ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਏਕਮਜੋਤ ਸਿੰਘ, ਤੇ ਮੈਂ ਅੱਜ ਅਰਸ਼ ਵੀਰੇ ਦਾ ਗਾਣਾ ਇੱਕ ਜੋਗੀ ਆ ਗਿਆ ਨਿਭਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਆਸ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਇਹ ਪਸੰਦ ਆਵੇਗਾ, ਤੇ ਵੀਡੀਓ ਨੂੰ ਲਾਈਕ, ਵਧੀਆ ਵਧੀਆ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ।
ਵੀਰੇ, ਵੀਰੇ।
ਹਾਂਜੀ।
ਖੇਡ ਕੇ ਬੋਰ ਹੋਈ ਜਾਂਦੇ ਆ।
ਫੇਰ?
ਜੋ ਗਾਣਾ ਸੁਣਦੇ ਆ।
ਕਿਹੜਾ?
ਜੋਗੀ ਵਾਲਾ।
ਚਲੋ ਠੀਕ ਹੈ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ, ਮੇਰਾ ਕੱਢ ਨੀ ਕਲੇਜਾ ਭਾਬੋ ਲੈ ਗਿਆ। ਮੇਰਾ ਅਰਸ਼ ਮਨਾਰਾ ਭਾਬੋ ਢਹਿ ਗਿਆ, ਰੂਪ ਲੁੱਟ ਕੇ ਉਹ ਸਾਰਾ ਮੇਰਾ ਲੈ ਗਿਆ। ਉਹਦਾ ਵਿਛੜਿਆ ਕੋਈ ਦਿਲਬਰ ਜਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਲੰਮਾ ਝੰਮਾ ਜੋਗੀ ਭਾਬੋ ਪਤਲਾ ਸਰੀਰ ਦਾ, ਟੰਗਿਆ ਉਹ ਜਾਪੇ ਮੈਨੂੰ ਨੈਣਾਂ ਵਾਲੇ ਤੀਰ ਦਾ। ਸਿੱਧਾ ਜਦੋਂ ਝਾਕਦਾ ਨੀ ਸੀਨਾ ਜਾਵੇ ਚੀਰਦਾ, ਮੈਨੂੰ ਤਾਂ ਉਹ ਜਾਪਦਾ ਨੀ ਪੁੱਤਰ ਅਮੀਰ ਦਾ। ਉਹਨੂੰ ਦੇ ਗਿਆ ਕੋਈ ਆਪਣਾ ਝਾਕਾ ਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਲੱਕ ਪਤਲਾ ਕਿੱਲੀ ਨੂੰ ਪੱਟ ਭਾਰੇ ਨੀ, ਪੈਂਦੇ ਨੈਣਾਂ ਵਿੱਚੋਂ ਉਹਦੇ ਲਿਸ਼ਕਾਰੇ ਨੀ। ਦੰਦ ਜੋਗੀ ਦੇ ਜੋ ਅੰਬਰਾਂ ਤੇ ਤਾਰੇ ਨੀ, ਗੱਲ ਕਰੇ ਭਾਬੋ ਨਾਲ ਉਹ ਇਸ਼ਾਰੇ ਨੀ। ਚੰਦ ਚੌਦ੍ਹਵੀਂ ਦਾ ਸ਼ਕਲ ਨੂਰਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।
ਜੋਗੀ ਆਣ ਕੇ ਬੈਠਾ ਸੀ ਵਿੱਚ ਬਾਗ ਦੇ, ਦਰਸ਼ਨ ਕੀਤੇ ਆ ਸੁੱਤੇ ਤਾਂ ਭਾਗ ਜਾਗਦੇ। ਕਰਦੇ ਝੁੱਕ ਕੇ ਸਲਾਮ ਬੂਟੇ ਬਾਗ ਦੇ, ਮੇਰੇ ਮਾਰੀਆ ਜਿਗਰ ਵਿੱਚ ਕਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਸਾਰੀ ਦੁਨੀਆ 'ਚ ਉਹਦੇ ਨਾ ਕੋਈ ਤੁੱਲ ਨੀ, ਰੂਪ ਜੋਗੀ ਦਾ ਤਾਂ ਪੈਂਦਾ ਡੁੱਲ ਡੁੱਲ ਨੀ। ਅੱਖਾਂ ਬਿੱਲੀਆਂ ਗੁਲਾਬੀ ਉਹਦੇ ਬੁੱਲ ਨੀ, ਦੀਵਾ ਖੇੜਿਆ ਦਾ ਕਰਕੇ ਜਾਊ ਗੁੱਲ ਨੀ। ਚੰਦ ਚੜ੍ਹ ਦੂ ਦੁਪਹਿਰੇ ਅਸਮਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀ ਮੁੰਦਰਾਂ ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ। ਜ਼ੁਲਫਾਂ ਕਾਲੀਆਂ ਤੇ ਅੱਖ ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।